ਤੋਰ ਦੋ ਭਰਾ ਲੰਮੀ। ਲਓ ਜੀ, ਚੈੱਕ ਕਰ ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਦੇਖ ਸਕਦੇ ਹੋ। ਲਿਆ ਭਰਾ ਮੋੜ ਲਿਆ। ਲਿਓ ਜੀ, ਚੈੱਕ ਕਰ ਲਓ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤੋਕੜ ਦੋ ਗਾਵਾਂ ਵਿਕਾਊ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਬਾਈ ਦਾ ਨੰਬਰ ਲਿਖਾਂਗੇ ਟਾਈਟਲ 'ਚ, ਜਦੋਂ ਗਾਵਾਂ ਸੇਲ ਹੋ ਗਏ ਭਰਾ ਨੰਬਰ ਆਪਾਂ ਕੱਟਾਂਗੇ ਕਿਉਂਕਿ ਪਰਸਨਲ ਨੰਬਰ ਹੁੰਦਾ ਬਾਈ ਦਾ। ਕਰਦੇ ਆਪਾਂ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਵੀਰ ਜੀ ਆਪਣਾ?
ਪ੍ਰਕਾਸ਼ ਸਿੰਘ ਜੀ।
ਪਿੰਡ?
ਰਾਮਗੜ੍ਹ ਜੀ।
ਜ਼ਿਲ੍ਹਾ ਜੀ?
ਬਰਨਾਲਾ।
ਹਾਂ, ਪਹਿਲੀ ਗਾਂ ਦੀ ਦੱਸੋ ਜਾਣਕਾਰੀ।
ਇਹ ਜੀ ਤੋਕੜ।
ਹਾਂਜੀ।
35,000 ਮੁੱਲ ਆ ਜੀ ਇਹਦਾ।
ਰੇਟ 35,000 ਤੇ ਦੁੱਧ ਕਿੰਨਾ ਜੀ?
ਦੁੱਧ ਹੈਗਾ ਇਹਦੇ 10 ਲੀਟਰ।
ਲੋ ਭਰਾ, ਮੁੱਲ ਬਾਈ ਨੇ ਪਹਿਲਾਂ ਹੀ ਦੱਸਤਾ। ਤੇ ਲਓ ਜੀ, 10 ਲੀਟਰ ਦੁੱਧ, ਦੋ ਡੰਗ ਚੋਲੇ ਚਾਹੇ।
ਹਾਂਜੀ, ਦੋ ਡੰਗ।
ਠੀਕ ਆ, ਤੋਰ ਦੋ। ਲਓ ਜੀ, ਤੋਕੜ ਗਾਂ ਵਿਕਾਊ ਆ ਭਰਾ, ਦੋ ਗਾਵਾਂ।
ਹੇ
ਠੀਕ ਹੈ ਜੀ, ਦੋਨੇ ਤੁਹਾਨੂੰ ਦਿਖਾਉਣੇ ਤੋਰਾ ਤਾਰਾ ਕਰਮਾਂ ਵਾਲਿਆਂ ਦਾ। ਰੇਟ ਬਾਈ ਨੇ ਆਪਾਂ ਨੂੰ ਦੱਸਤਾ ਭਰਾ, ਠੀਕ ਹੈ ਨਾ।
ਲਿਆ।
ਲਿਆ ਭਰਾ ਲਿਆ। ਲਓ ਜੀ, ਚੰਗੇ ਕੱਦ ਵੱਡ ਵਾਲੀਆਂ। ਲਓ ਜੀ, ਤੋਰ ਦੋ ਭਰਾ ਲੰਮੀ। ਲਓ ਜੀ, ਚੈੱਕ ਕਰ ਲਓ ਜੀ, ਤੋਰਾ ਤਾਰਾ ਕਰਮਾਂ ਵਾਲੇ ਦਾ ਦੇਖ ਸਕਦੇ ਹੋ। ਲਿਆ ਭਰਾ ਮੋੜ ਲਿਆ। ਲਿਓ ਜੀ, ਚੈੱਕ ਕਰ ਲਓ। ਲਓ ਜੀ, ਸਿੰਗੀ ਜ਼ਰੂਰ ਹੈਗੀ ਆ। ਪੂਰੀ ਠੰਡੀ ਸੀਲ ਆ ਬਾਈ?
ਪੂਰੀ ਜੀ।
ਠੀਕ ਆ। ਲਓ ਜੀ, ਤੇ ਸੂਆ ਕਿਵੇਂ ਬਾਈ ਯਾਰ?
ਤੀਜਾ ਜੀ।
ਤੀਜਾ ਸੂਆ, ਠੀਕ ਆ ਭਰਾ, ਤੀਜਾ ਸੂਆ ਭਰਾ, ਠੀਕ ਹੈ ਨਾ। ਲਓ ਜੀ, ਹਾਂਜੀ ਬਈ, ਅਗਲੀ ਮੇਰੀ ਜਾਣਕਾਰੀ ਦਿਓ ਜੀ ਪਹਿਲਾਂ।
ਇਹ ਵੀ ਤੋਕੜ ਆ ਜੀ।
ਦੁੱਧ ਕਿੰਨਾ?
ਦੁੱਧ ਹੈਗਾ ਇਹ 9 ਲੀਟਰ ਜੀ।
ਦੁੱਧ 9 ਲੀਟਰ।
ਹਾਂਜੀ।
ਤੇ ਸੂਆ ਕਿਵੇਂ ਦਾ?
ਸੂਆ ਹੈਗਾ ਚੌਥਾ ਜੀ।
ਤੋਰ ਦੇ ਭਰਾ ਨੂੰ ਵੀ। ਲਓ ਜੀ, ਬਾਕੀ ਤੁਹਾਨੂੰ ਦਿਖਾਉਣਾ ਤੋਰਾ ਤਾਰਾ। ਲਓ ਜੀ।
ਆ ਜਾਓ, ਆ ਜਾਓ ਜੀ, ਹੜ।
ਲਓ ਜੀ, ਚੰਗਾ ਕੱਦ ਬੈੱਡ, ਲੇਵਾ ਤੁਸੀਂ ਦੇਖ ਸਕਦੇ ਹੋ। ਲਓ ਜੀ, ਥੋੜਾ ਜਿਹਾ ਪੱਕਾ ਮੰਨਦੀ ਹੈ ਨਾ ਬਾਈ?
ਹਾਂਜੀ।
ਲਿਆ ਮੋੜ ਦੇ ਬਾਈ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਲੇਵਾ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਠੀਕ ਹੈ। ਇਹਦਾ ਰੇਟ ਭਰਾ?
32,000 ਆ ਜੀ।
ਇਹਦਾ 32, ਮਾਣ ਤਾਣ ਹੋ ਜਾਊਗਾ?
ਕਰ ਦਿਆਂਗੇ ਮਾਣ ਤਾਣ।
ਮਾਣ ਤਾਣ ਬਾਈ ਕਹਿੰਦਾ ਕਰ ਦਾਂਗੇ ਭਾਈ। ਜਿਸ ਕਿਸੇ ਨੂੰ ਜ਼ਰੂਰਤ ਆ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਬਾਈ ਦਾ ਨੰਬਰ ਲਿਖਾਂਗੇ ਟਾਈਟਲ 'ਚ। ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਠੀਕ ਹੈ ਜੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਦਿਆ ਕਰੋ। ਠੀਕ ਹੈ ਜੀ, ਓਕੇ ਬਾਏ।